ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਨੇੜੇ ਬਾਈਆਂ ਦੇ ਭਦੌੜ ਵੀ ਰਹਿ ਜਾਂਦਾ ਤੇ ਮੱਝੂਕੇ ਤੇ ਸੈਦੋ ਪਿੰਡ ਵੀ ਨੇੜੇ ਰਹਿ ਜਾਂਦਾ। ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਦੋ ਐਨੀਮਲ ਆ, ਦੋ ਤੀਜਾ ਤੀਜਾ ਸੂਆ ਮੈਸਾਂ ਬਾਈ ਕੋਲੇ ਤੇ ਗੱਲਬਾਤ ਕਰਾਵਾਂਗੇ। ਸੂਣ ਵਾਲੀਆਂ ਗੱਭਣਾਂ ਦੋਨੇ ਤੇ ਚੰਗੇ ਦੁੱਧ ਵਾਲੀਆਂ, ਡੈਰੀ ਡੂਰੀ ਦੇ ਮਤਲਬ ਦੀਆਂ, ਜਿਹਨੇ ਦੁੱਧ ਨੂੰ ਲਾਉਣੀਆਂ ਉਹ ਮੱਝਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਵੀਰੇ ਕਾਲੇ?
ਹਾਂ, ਠੀਕ ਠਾਕ ਵੀਰੇ।
ਤੇ ਨੰਬਰ ਬੋਲਿਓ ਜੀ ਆਪਣਾ।
9815 ਜੀ 58371।
ਤੇ ਪਿੰਡ?
ਹਿੰਮਤਪੁਰਾ ਜੀ, ਜ਼ਿਲ੍ਹਾ ਮੋਗਾ।
ਤਹਿਸੀਲ?
ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ। ਤੇ ਅੱਜ ਆਪਾਂ ਦੋ ਨਗ ਦਿਖਾਉਣੇ ਆ।
ਹਾਂ ਜੀ, ਹਾਂ, ਦੋ ਆ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਆ, ਆਹ ਇੱਧਰਲੀ ਮੱਝ, ਕਿਹੜਾ ਸੂਆ ਇਹ?
ਹਾਂ ਜੀ, ਹਾਂ। ਇਹ ਤੀਜਾ ਜਾਂ ਚੌਥਾ ਸੂਆ ਹੋਊ।
ਠੀਕ ਆ ਵੀਰੇ, ਤੇ ਦੁੱਧ ਕਿੰਨਾ ਕੱਢ ਦੂਗੀ?
ਦੁੱਧ ਇਹ 12 ਲੀਟਰ ਕੱਢੂ।
12 ਲੀਟਰ ਕੱਢ ਦੂਗੀ।
ਹਾਂ, ਹਾਲੇ ਲੈ ਜੂ 5 4 5 ਦਿਨ।
ਕੱਢ ਲਾ ਫਿਰ, ਬਾਹਰ ਨੂੰ ਤੋਰ ਕੇ ਦਿਖਾ ਦੇ। ਤੇ ਮੁੱਲ ਕਾਲੇ ਦਾ?
ਮੁੱਲ ਭਾਈ ਜਮਾ ਜਾਇਜ਼ ਕਰ ਦਾਂਗੇ ਫੋਨ ਤੇ ਬਸ।
ਠੀਕ ਆ ਬਸ, ਠੀਕ।
ਜਮਾ ਜਾਇਜ਼ ਹੋਊ, ਕੋਈ ਐ ਨਹੀਂ।
ਠੀਕ ਆ ਵੀਰੇ, ਠੀਕ। ਦੁੱਧ ਬਾਈ ਬਾਕੀ ਕਿੰਨਾ ਕਿੰਨਾ ਕੱਢ ਦੇਣਗੀਆਂ ਦੁੱਧ ਇਹ?
ਦੁੱਧ ਭਾਈ 12 ਲੀਟਰ ਮੋੜ ਅਗਲੋ। ਬਾਕੀ ਤੁਸੀਂ ਲੇਵਾ ਦੇਖੋ ਇਹਦੇ ਥੱਲੇ, ਹਲੇ ਹਲੇ ਦਾ ਲੈਣਾ ਇਹਨੇ 4-5 ਦਿਨ ਲੈ ਜਾਣੇ ਆ।
ਮੈਂ ਸਮਝ ਗਿਆ ਤੁਹਾਡੀ ਗੱਲ।
ਤੇ ਫਿਰ ਸਾਰਾ ਬਾਕੀ ਨੂੰ ਲੇਵਾ ਆਪ ਹੀ ਦੱਸੂ ਬੰਦੇ ਨੂੰ।
ਆਹ ਦੇਖੋ ਜੀ, ਕਿਆ ਬਾਤ ਆ। ਥੱਲਿਓਂ ਥੱਲਿਓਂ ਪੂਰੀ ਦੁੱਧ ਦਾ ਤਾਂ ਬੇਫਿਕਰ ਹੋ ਕੇ ਲੈ ਜਾਓ, ਇੱਕ ਨੰਬਰ ਦੁੱਧ ਨੂੰ ਨਿਕਲਣਗੀਆਂ, ਚੰਗੀਆਂ ਆਈਆਂ ਪੂਰੀਆਂ ਦੋਨੇ। ਆਹ ਦੇਖੋ, ਬਾਈ ਕਹਿੰਦਾ ਤੀਜਾ ਮੰਨ ਲਿਓ, ਚੌਥਾ ਮੰਨ ਲਿਓ, ਆਪਣੀ ਬਾਈ ਦੀ ਹੈਗੀ ਲਈ ਵੀ। ਤੇ ਕਰਿਓ ਜੀ ਸੰਪਰਕ ਜ਼ਰੂਰ, ਦੇਖਿਓ ਫੇਸ ਕੁਆਲਿਟੀ ਚੰਗੀ ਤੇ ਚੰਗੀ ਮੱਝ ਹੈਗੀ। ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਹੋਊਗਾ ਜਮਾ ਜਾਇਜ਼। ਆਹ ਦੇਖੋ ਜੀ, ਕਿਆ ਬਾਤ ਆ, ਲੇਵੇ ਲੂਵੇ ਤਾਂ ਕੋਈ ਅੰਤ ਹੀ ਕੋਈ ਨਹੀਂ। ਤੇ ਕਾਲੇ ਚੀਪਾ ਚੂਪਾ ਓਕੇ ਆ, ਥਣ ਥੁਣ?
ਹਾਂ ਜੀ, ਹਾਂ, ਜਮਾ ਓਕੇ, ਕੋਈ ਜਮਾ ਇੱਕੋ ਜਿਹਾ ਚੀਪਾ ਸਾਰਾ ਥਣਾਂ ਦਾ ਵੀਰੇ।
ਠੀਕ ਆ ਬਾਈ, ਠੀਕ ਆ, ਓਕੇ ਓਕੇ ਓਕੇ।
ਕੋਈ ਉਹ ਨਹੀਂ।
ਆਹ ਦੇਖੋ ਜੀ, ਕਿਆ ਬਾਤ ਆ, ਥੱਲੇ ਤੋਂ ਦੇਖੋ ਜੀ।
ਇਹ 4-5 ਦਿਨ ਲੈ ਜੂ।
ਤੇ ਦੂਜੇ ਨੰਬਰ ਵਾਲੀ ਦੀ ਗੱਲ ਕਰ ਲਈਏ, ਬਟਨ ਵਾਲੀ ਝੋਟੀ ਹੈਗੀ ਆ।
ਇਹ ਵੀ ਖੋਲ ਲੈ ਜੀ।
ਦੇਖੋ ਜੀ, ਬਟਨ ਦੇਖੋ ਕਿੰਨੇ ਵਧੀਆ ਇਹਦੇ ਲੱਗੇ ਵੇ। ਤੇ ਇਹ ਵੀ 4-5 ਦਿਨ ਲੈ ਜੂਗੀ।
ਹਾਂ ਜੀ, ਇਹ ਵੀ 3-4 ਦਿਨ ਇਹ ਲੈ ਜੂ।
ਠੀਕ ਹੈ ਜੀ, ਤੋਰੋ। ਇਹਦਾ ਵੀ ਮੁੱਲ ਫੋਨ ਤੇ।
ਹਾਂ, ਇਹਦਾ ਮੁੱਲ ਫੋਨ ਤੇ ਜਮਾ ਜਾਇਜ਼ ਹੋਊਗਾ ਮੁੱਲ।
ਤੀਜਾ ਸੂਆ ਇਹ?
ਇਹ ਤੀਜਾ ਸੂਆ ਵੀਰੇ।
ਤੇ ਦੁੱਧ ਕਿੰਨਾ ਕੱਢ ਦੂਗੀ?
ਇਹ ਦੁੱਧ 11 12 12 ਇਹ ਕੱਢ ਦੂ ਮੌਜ।
ਠੀਕ ਆ ਬਈ, ਠੀਕ ਆ, ਓਕੇ। ਆ ਦੇਖੋ ਜੀ।
ਆਪਾਂ ਨੂੰ ਪਤਾ ਦਵਾ ਕੇ ਘਰੋਂ ਗੱਲ ਗਲਤ ਆ।
ਠੀਕ ਆ ਵੀਰੇ, ਨਹੀਂ ਐਵੇਂ ਕੋਈ ਫਾਇਦਾ ਨਹੀਂ ਗਲਤ ਗੱਲਾਂ ਦਾ।
12 ਲੀਟਰ 12।
ਕਰ ਲਿਓ ਚੈੱਕ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਨੰਬਰ ਬਾਈ ਦਾ ਆਪਾਂ ਬੋਲਤਾ। ਰੇਟ ਇਹਨਾਂ ਦੇ ਜਾਇਜ਼ ਹੀ ਹੋਣਗੇ, ਜਮਾ ਜਮਾ ਜਾਇਜ਼, ਪਸ਼ੂ ਦੇ ਹਿਸਾਬ ਨਾਲ ਜਿਹੋ ਜਿਹਾ ਪਸ਼ੂ ਆ, ਮਾਰਕੀਟ ਦਾ ਰੇਟ ਆ ਨਾ ਜਿਹੜਾ, ਐਨ ਜਾਇਜ਼ ਹੋਊ ਜਮਾ।
ਜਮਾ ਜਾਇਜ਼ ਹੋਣਗੇ ਘਰੇ। ਹਾਂ ਜੀ, 13 ਕਿਲੋ 2000।
ਤੇ ਦੇਖ ਲਿਓ, ਕਰ ਲਿਓ ਬਾਈ ਨਾਲ ਸੰਪਰਕ ਜ਼ਰੂਰ। ਚੰਗੀ ਝੋਟੀ ਆ, 5-4 ਦਿਨ ਬਾਕੀ, ਦੁੱਧ ਇਹ ਵੀ 12 13 ਕੱਢ ਦੂ, ਉਹ ਵੀ ਕੱਢ ਦੂ 12 13। ਦੋ ਨਗ ਸੀ, ਦੋਨੇ ਤੁਹਾਨੂੰ ਦਿਖਾਤੇ ਆ। ਤੇ ਚੰਗੇ ਲੇਵੇ ਵਾਲੀਆਂ ਮੱਝਾਂ ਆਈਆਂ ਦੋਨੇ, ਘੱਟ ਤੋਂ ਘੱਟ 22-23 ਕਿਲੋ ਦੁੱਧ ਮੌਜ ਨਾਲ ਪਾ ਦੇਣਗੀਆਂ ਦੋਨੇ, ਹਨਾ ਬਾਈ ਕਾਲੇ?
ਹਾਂ, ਪਾਉਣਗੇ ਜੀ, ਪਾਉਣਗੇ।
ਠੀਕ ਆ, ਨੰਬਰ ਫੇਰ ਬੋਲ ਦੀਂ ਬਾਈ ਕਾਲੇ।
9853 ਜੀ 58371।
ਪਿੰਡ ਹਿੰਮਤਪੁਰਾ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।